ਮੇਰਾ ਨਾਮ ਪਲਵਿੰਦਰ ਸਿੰਘ ਆ ਪਿੰਡ ਮੇਰਾ ਨਾਮ ਚਰਮਜਾ ਸਿੰਘ ਆ ਡਿਸਟ੍ਰਿਕਟ ਗਰਦਾਸਪੁਰਾ ਤੇ ਪੱਕੀ ਫਸਲੀ ਤੇ ਰਾਤ ਦੀ ਆ ਵੇਖਿਆ ਜੀ ਤੁਸੀਂ 70% ਨੁਕਸਾਨ ਹੋ ਗਿਆ ਵਾ ਪਰ ਅਜੇ ਨੁਕਸਾਨ ਜਿੰਨਾ ਚਿਰ ਵੜਦੇ ਨਹੀਂ ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ ਹੋ ਸਕਦਾ 100% ਹੀ ਹੋ ਜੇ ਕੋਈ ਫਸਲ ਡਿੱਗੀ ਆ ਮੀਂਹ ਆ ਕੇ ਗਲੇ ਆ ਕੇ ਕੋਈ ਗਲਿਆਂ ਨੇ ਨੁਕਸਾਨ ਕਰਦਾ ਛਿੱਤੇ ਤੋੜਤੇ ਆ ਤੇ ਫਸਲਾਂ ਜੀ ਥੋੜੀ ਕੱਚੀ ਕੱਚੀ ਕਰਕੇ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾਰਾ ਕਰਨ ਦੇ ਆਪਾਂ ਦੱਸ ਦੇਣਾ ਮੀਂਹ ਪੈਂਦਾ ਤੇ ਸਾਰੀਆਂ ਫਸਲਾਂ ਖਾਮੀਆਂ ਜਾਣੀਆਂ ਆ ਤੇ ਨੀਂ ਦੇ ਕਰਕੇ ਸਾਡਾ ਕਾਫੀ 70% ਨੁਕਸਾਨ ਹੋ ਗਿਆ ਕਿੰਨੀ ਪੈਲੀ ਟਿੱਕ ਲਈ ਕਿੰਨੇ ਟਿੱਕ ਲਈ ਮੇਰੇ ਕੋ 50 ਕਿੱਲੇ ਠੇਕੇ ਤੇ ਆਗੇ ਜੀ ਪਹਿਲੀ ਇਹ ਠੇਕਾ 50 ਤੋਂ ਲੈ ਕੇ 60000 ਵਿੱਚ ਲੱਗਦਾ ਵੀ ਹੁਣ ਪਰਪਾਈ ਹੋਪਾ ਜੀ ਨਹੀਂ ਨਹੀਂ ਪਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤੇ ਤਾਂ ਨਹੀਂ ਆ ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ ਫਿਰ ਥੱਲੇ ਵੀ ਰਹਿਣਾ ਵਾ ਫਿਰ ਤੂੜੀ ਦੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ ਤੇ ਫਿਰ ਦਾਣੇ ਵੀ ਅਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ ਜਿੰਨਾ ਚਿਰ ਵੜਦੇ ਨੇ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕੀ ਕਿ ਪੂਰੇ ਹੋ ਜਾਣਾ ਚਲੋ ਖਰਚਾ ਵੀ ਵਾਵਾ ਹੁੰਦਾ ਯਾਰਤੀ ਨੂੰ ਚੁੱਕ ਚੁੱਕ ਕੇ ਪੈਲੀਆਂ ਤੇ ਕਿਤੇ ਲਾਈਆਂ ਵਾ ਤੇ ਇੰਨਾ ਕਾ ਕਿ ਚਲੋ ਖਰਚਾ ਪੂਰਾ ਹੋ ਜੇ ਤੇ ਜੇ ਕਹੀ ਇੱਕ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ ਕੀ ਮੰਗੇ ਕੀ ਮੰਗੇ ਸਰਕਾਰ ਮੰਗ ਸਰਕਾਰ ਨੂੰ ਇਹੋ ਜਿਹਾ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਕਾਫੀ ਗਰਦੌਰੀਆਂ ਵੀ ਕੀਤੀਆਂ ਸਰਕਾਰਾਂ ਆਈਆਂ ਵੀ ਹੈਗੀਆਂ ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਅਸੀਂ ਤੇ ਕਹਿੰਨੇ ਕਿ ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ ਕਿਉਂਕਿ ਪਿਛਲੇ ਵੀ ਸਾਨੂੰ ਮਿਲੇ ਪਿਛਲੀ ਵਾਰੀ ਬਹੁਤ ਆਏ ਅਫਸਰ ਵੀ ਆਏ ਗਰਦੌਰੀਆ ਵੀ ਹੋਈਆਂ ਪਰ ਪੈਸਾ ਕੋਈ ਨਹੀਂ ਮਿਲਿਆ ਸਾਨੂੰ ਮੇਰਾ ਹਰਪਾਲ ਸਿੰਘ ਨਾਮ ਆ ਜੀ ਪਿੰਡ ਨਿਸ਼ਾਰਾ ਮੱਜਾ ਸਿੰਘ ਜ਼ਿਲ੍ਹਾ ਗਰਦਾਸਪੁਰਾ ਜੀ ਜੀ ਕੱਲ ਰਾਤ ਕੁਝ ਸ਼ਾਮ ਕੀ ਟਾਈਮ 6 5 6 ਵਜੇ ਨਾਲ ਜੀ ਤੂਫਾਨ ਆਇਆ ਜੀ ਨਾਲ ਮੀਂਹ ਨਾਲ ਹੀ ਘੜੇ ਮੜੀਆਂ ਚਾਲੂ ਉਸ ਨਾਲ ਪੂਰਾ ਜਨੋ ਜਾ ਵੇਖੋ ਜੀ ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕਮ ਆ ਗਿਆ ਜੀ ਕਿੰਨੀ ਫਸਲ ਖਰਾਬ ਹੋ ਚੁੱਕੀ ਕਿੰਨੇ ਪਰਸੈਂਟ ਖਰਾਬ ਹੋ ਸਕਦਾ ਇਹ ਜੀ ਪੂਰੀ 100% ਹੀ ਫੜ ਕੇ ਚੱਲੋ ਜੀ ਕਿਉਂਕਿ ਅਜੇ ਤੇ ਇੱਕ ਬੰਦੇ ਨੂੰ 10 ਦਿਨ ਲੱਗ ਜਾਣੇ 10 ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾ ਨੇ ਕਿ ਕਰਦਾ ਸਰਾਬੀ ਨਾ ਕਿ 60 70% ਹੈ ਗਈ ਹੈ ਜੀ ਇਹ ਫਸਲ ਜਿਹੜੀ ਹੈ ਕਿੰਨੇ ਸਮੇਂ ਤੱਕ ਜਿਹੜੀ ਮੰਡੀਆਂ ਚ ਪਹੁੰਚ ਜਾਣੀ ਸੀ ਇਹ ਤਾਂ ਬਈ 4-5 ਦਿਨ ਦਾ ਕੰਮ ਹੀ ਹੋਰ ਉਹ 5 5 ਦਿਨ 10 ਦਿਨ ਲੱਗ ਜਾਂਦੇ ਇਸ ਤੋਂ ਪਰਤੇ ਨਹੀਂ 10 ਦਿਨ ਚ ਪੂਰਾ ਖਾਂਜ ਜਾਣਾ ਹੈ ਅਸ਼ੋ ਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹਾਂ ਜੀ ਤੇ ਮੀਂਹ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਫਰਕ ਜਿਹੜੀ ਆ ਫਰਕ ਪਿਆ ਜੀ ਇਹ ਹੁਣ ਸਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ ਆਪਾਂ ਦੇ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ ਉਹ ਰਾਤੋਂ ਰਾਤ ਆਪਾਂ ਕੋਲ ਜਿੰਜਾਦਾ ਹੈ ਹੀ ਨਹੀਂ ਆ ਜਾਂ ਕੋਈ ਬੜੀ ਅਗੇਤੀਆਂ ਕਣਕ ਲਾਈਆਂ ਹੁੰਦੀਆਂ ਜਾਂ ਪਛੇਤੀਆਂ ਜਾਂ ਨੀਵੇਂ ਇਲਾਕ ਮੈਂ ਇਹਦੇ ਬਾਰੇ ਜੇ ਸਾਨੂੰ ਕੋਈ ਨੌਲੇਜ ਨਹੀਂ ਆਪਾਂ ਨੂੰ ਤਾਂ ਆਪਣੇ ਬਾਰੇ ਨੌਲੇਜ ਹੈਗੀ ਹੈ ਇੰਨਾ ਕੁ ਵੀ ਸਾਡੇ ਇਲਾਕੇ 'ਇਆ ਇਹਦੇ ਬਾਰੇ ਜੀ ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਹੈ ਇਹ ਸਾਡੇ 80% ਤੋਂ ਦੱਸਿਆ ਪੂਰਾ 100% ਲekin ਚਲੋ ਫਿਰ ਮੰਨ ਲਈਏ 80 ਜੋ ਵੀ ਅਜੇ ਬਚੇ ਰਿਹਾ ਕੋਈ ਤੇ ਹੁਣ ਫਿਰ ਨੇੜੀ ਚੱਲਣ ਦੀ ਤੁਹਾਡੇ ਸਾਹਮਣੇ ਦੇਖੋ ਇਹ ਜਿਹੜੀ ਫਸਲ ਬਾਹਰ ਜਦੋਂ ਕੰਬਾਈਨ ਲੱਗਣੀ ਹੈ ਤੂੜੀ ਨਿਕਲੇਗੀ ਨਿਕਲੇਗੀ ਨਹੀਂ ਜੀ ਤੂੜੀ ਤਾਂ ਚੁੱਕੀ ਨਿਕਲਣੀ ਤੂੜੀ ਵਾਲਾ ਤਾਂ ਕੰਮ ਹੈ ਦਾਣੇ ਤਾਂ ਨਹੀਂ ਸਾਨੂੰ ਆਸ਼ਾ ਕਿ ਤੂੜੀ ਤਾਂ ਬਹੁਤ ਦੂਰ ਦੀ ਗੱਲ ਹੈ ਇਸ ਤੋਂ ਕੋਈ ਆਸ਼ਾ ਨਹੀਂ ਸਰਕਾਰ ਤੋਂ ਸਰਕਾਰ ਤੋਂ ਉਮੀਦ ਹੁਣ ਦੇਖ ਉਹ ਵਾਦੇ ਤਾਂ ਬਹੁਤ ਕੀਤੇ ਆ ਤੇ ਜੇ ਉਹ ਪੂਰੇ ਕਰੇਗੀ ਤਾਂ ਹੀ ਇਹ ਨਾ ਕੁਝ ਹੋਣੀ। ਹੁਣ ਗੱਲਾਂ ਨਾਲ ਤਾਂ ਬੰਦਾ ਨਹੀਂ ਇਹਨੇ ਕੰਮ ਜੀ। ਜੀ ਨਾਂ ਮੇਰਾ ਲਖਵਿੰਦਰ ਸਿੰਘ ਪਿੰਡ ਨਸ਼ਹਰਾ ਮੋਜਾ ਸਿੰਘ ਜ਼ਿਲ੍ਹਾ ਗੁਰਦਾਸਪੁਰ। ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ। ਕਣਕਾਂ ਡੇਗੀਆਂ ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ ਛਿੱਟਿਆਂ ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਿਆ ਕਣਕਾਂ ਡੇਗੀਆਂ ਨੇ। ਅਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਅਜੇ 7-8 ਦਿਨ ਲੱਗ ਜਾਣੇ ਸੀਗੇ। ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹੈ ਨਹੀਂ ਕਿਉਂਕਿ ਜਿਹੜੀ ਆ ਫਸਲ ਜਿਹੜੀ ਆ ਪੈਲੀ ਚ ਖਲੋਤੀ ਆ ਜੀ ਪੈਲੀ ਚ ਮਤਲਬ ਵਿਸ਼ਕੀ ਆ ਕਿਸ ਹਿਸਾਬ ਨਾਲ ਸੁਹਾਗੇ ਲੱਗੇ ਆ ਤੁਸੀਂ ਦੇਖ ਸਕਦੇ ਦੇਖੋ ਵੀ ਸੁਹਾਗੇ ਲੱਗੇ ਆ ਤੇ ਹੁਣ ਸਰਕਾਰਾਂ ਨੂੰ ਇਹ ਐਨੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ ਗਰਦੌਰੀਆਂ ਕਰਾ ਲੀਆਂ ਉਹਨਾਂ ਨੇ ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ ਤੁਹਾਡੀ ਕਿੰਨੀ ਅਕਰਤ ਲੱਗਦੀ ਜੀ ਮੇਰੀ 50 ਕਿੱਲੇ ਆ ਜੀ ਕਿੰਨਾ ਨੁਕਸਾਨ ਆ ਨੁਕਸਾਨ ਲਾ ਲਓ ਵੀ 70% ਨੁਕਸਾਨ ਹੋ ਗਿਆ ਜੀ